ਤਾਂ ਜਿਹੜੀ ਪੁਲਿਸ ਵੱਲੋਂ ਅਰੈਸਟਿੰਗ ਪਾਈ ਗਈ ਹੈ, ਜਿਹੜੇ ਜਿਹੜੇ ਕੈਬਿਨਾਂ ਵਿੱਚ ਪਹੁੰਚੀ ਸੀ, ਇਹ ਤਮਾਮ ਜਿਹੜੀਆਂ ਤਸਵੀਰਾਂ ਨੇ ਉਹ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਤੇ ਗਿੱਦੜਬਾਹਾ ਜਿਮਨੀ ਚੋਣਾਂ ਦੀਆਂ ਨੇ। ਮੁਲਾਜ਼ਮਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈ।
ਸਤਾਰਾਂ ਸੌ ਛੇ ਕਾਂਸਟੇਬਲ ਤੇ ਸਬ ਇੰਸਪੈਕਟਰ ਨੌਜਵਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ 'ਚ।
ਮੈਂ ਜਗਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਸਾਡਾ ਅੱਜ ਦਾ ਜਿਹੜਾ ਮੁੱਦਾ ਰੈਲੀ ਦਾ, ਉਹ ਇਹ ਆ ਵੀ ਅਸੀਂ ਦਸ ਸਾਲਾਂ ਤੋਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ, ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਪ੍ਰੋਵਾਈਡ ਕਰਾ ਰਹੇ ਹਾਂ।
ਹਾਂਜੀ।
ਅਸੀਂ ਪ੍ਰਾਈਵੇਟ ਕੰਪਨੀਆਂ ਦੁਆਰਾ ਸਰਕਾਰਾਂ ਵੱਲੋਂ ਭਰਤੀ ਕੀਤੇ ਗਏ ਹਾਂ। ਅਸੀਂ ਲਗਾਤਾਰ ਹੀ ਜਿਹੜਾ ਸਰਕਾਰ ਦੇ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਹਾਂ। ਨਾ ਤਾਂ ਸਾਡੀ ਕੋਈ ਜੌਬ ਸਿਕਿਉਰਿਟੀ ਆ, ਨਾ ਕੋਈ ਸਾਡੀ ਜਿਹੜੀ ਤਨਖਾਹ ਸਾਨੂੰ ਸਮੇਂ ਸਿਰ ਮਿਲਦੀ ਆ। ਇੱਕ ਨਿਗੂਣੀ ਤਨਖਾਹ ਜਿਹੜੀ ਆ ਉਹ ਚੌਦਾਂ ਪੰਦਰਾਂ ਹਜ਼ਾਰ ਜਿਹੜੀ ਸਾਡੇ ਖਾਤਿਆਂ ਦੇ ਵਿੱਚ ਕੱਟ ਕਟਾ ਕੇ ਆਉਂਦੀ ਆ। ਆ ਉਦੋਂ ਤੋਂ ਹੀ, ਜਦੋਂ ਤੋਂ ਹੀ ਭਰਤੀ ਹੋਏ ਉਦੋਂ ਤੋਂ ਸਾਡੀ ਉਹੀ ਤਨਖਾਹ, ਦਸ ਸਾਲ ਹੋ ਗਏ, ਸਾਡੀ ਕੋਈ ਤਨਖਾਹ ਦੇ ਵਿੱਚ ਮਾਮੂਲੀ ਵਾਧੇ ਤੋਂ ਬਗੈਰ ਕੋਈ ਵਾਧਾ ਨਹੀਂ ਕੀਤਾ ਗਿਆ। ਤਾਂ ਅਸੀਂ ਸਰਕਾਰ ਦੇ ਦੁਆਰ ਕਈ ਵਾਰ ਜਾ ਚੁੱਕੇ ਹਾਂ। ਸਾਰੇ ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗ ਹੋਈ, ਸੀਐਮ ਸਾਹਿਬ ਦੇ ਨਾਲ ਵੀ ਦੋ ਵਾਰ ਅਸੀਂ ਮੀਟਿੰਗ ਕੀਤੀ ਹੈ, ਪਰ ਕੋਈ ਸਾਰਥਕ ਸਿੱਟਾ ਜਿਹੜਾ ਨਹੀਂ ਨਿਕਲਿਆ। ਜਿਹੜੇ ਵੀ ਮੰਤਰੀ ਕੋਲ ਅਸੀਂ ਜਾਂਦੇ ਹਾਂ, ਉਹ ਕਹਿੰਦਾ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਆ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਅਸੀਂ ਫਿਰ ਦੁਬਾਰਾ ਮਾਯੂਸ ਹੋ ਕੇ ਇਸ ਸਰਕਾਰ ਦੇ ਲਾਰਿਆਂ ਤੋਂ ਇੱਥੇ ਅਸੀਂ ਘਰ ਛੱਡ ਕੇ, ਛੋਟੇ ਛੋਟੇ ਬੱਚੇ, ਮੈਡਮਾਂ ਸਾਡੀਆਂ, ਭੈਣਾਂ ਸਾਡੀਆਂ ਇੱਥੇ ਪਹੁੰਚੀਆਂ, ਤਾਂ ਅਸੀਂ ਸਰਕਾਰ ਦੇ ਰੋਸ ਦੇ ਵਜੋਂ ਰੈਲੀ ਜਿਹੜੀ ਇਹ ਕਰ ਰਹੇ ਹਾਂ।
ਤੇ ਆਪਣੀ ਮੰਗਾਂ ਕੀ ਕੀ ਤੁਹਾਡੀ?
ਸਾਡੀ ਮੁੱਖ ਮੰਗ ਆ ਵੀ ਜਿਵੇਂ ਇਹ ਜਿਹੜੀ ਸਕੀਮ ਆ ਪੂਰੇ ਭਾਰਤ ਦੇ ਵਿੱਚ ਚੱਲ ਰਹੀ ਆ, ਇਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਸੇ ਤਹਿਤ ਜਿਹੜੀ ਇਹ scheme N S Q F, National Skill Qualification Framework ਆ ਇਸ ਦਾ ਪੂਰਾ ਨਾਂ, ਤੇ ਅਸੀਂ ਕਿੱਤਾ ਮੁਖੀ ਕੋਰਸ ਜਿਹੜੇ ਬੱਚਿਆਂ ਨੂੰ ਕਰਾ ਰਹੇ ਆ, ਸਾਡੇ ਬੱਚੇ ਜਿਹੜੇ ਆ ਉਹ ਜੌਬ ਦੇ ਵਿੱਚ ਵੀ ਜਾ ਰਹੇ। ਬਾਕੀ ਸੂਬਿਆਂ ਦੇ ਆਧਾਰ ਤੇ ਜਿਹੜੀ ਸਾਡੀ ਤਨਖਾਹ ਹੋਣੀ ਚਾਹੀਦੀ, ਜਿਵੇਂ ਹਰਿਆਣਾ ਸਾਡੇ ਗੁਆਂਢੀ ਸੂਬਾ, ਜਿੱਥੋਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਘਰ ਵਾਲੀ ਆ ਗੁਰਪ੍ਰੀਤ ਜੀ, ਤਾਂ ਉਸ ਸੂਬੇ ਦੇ ਵਿੱਚ ਜਿਹੜੀ ਆ ਤੇਤੀ ਹਜ਼ਾਰ ਪੰਜ ਸੌ ਪੰਜਾਹ ਰੁਪਏ ਤਨਖਾਹ ਪਹਿਲਾਂ ਦਿੱਤੀ ਜਾ ਰਹੀ ਆ। ਹੁਣ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਜਿਹੜਾ ਉਹਨਾਂ ਚੁਤਾਲੀ ਹਜ਼ਾਰ ਪੰਜ ਸੌ ਦਾ ਜਿਹੜਾ ਵਾਧਾ ਕਰ ਦਿੱਤਾ।
ਤਾਂ ਜਿਹੜੀ ਸਾਡੇ ਸਰਕਾਰ ਆ, ਇਹ ਬਿਲਕੁਲ ਜਿਹੜੀ ਨਿਗੁਣੀ। ਤੁਸੀਂ ਦੇਖੋ, ਅੱਜ ਦੀ ਮਹਿੰਗਾਈ ਦੇ ਪੱਤੇ ਚੌਦਾਂ, ਮਹਿੰਗਾਈ ਦੇ ਯੁੱਗ ਦੇ ਵਿੱਚ ਚੌਦਾਂ ਪੰਦਰਾਂ ਹਜ਼ਾਰ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲ ਸਕਦਾ। ਕਈ ਜਿਹੜੇ ਸਾਡੇ ਟੀਚਰ ਆ, ਉਹ ਸੌ ਸੌ ਕਿਲੋਮੀਟਰ, ਅੱਸੀ ਅੱਸੀ ਕਿਲੋਮੀਟਰ ਤੋਂ ਦੂਰ ਜਾ ਕੇ ਉੱਥੇ ਜੌਬ ਕਰ ਰਹੇ ਆ। ਸਾਡੀ ਕੋਈ ਜੌਬ ਦੀ ਜਿਹੜੀ ਸਿਕਿਉਰਿਟੀ ਨਹੀਂ। ਕੰਪਨੀ ਵਾਲੇ ਜਿਹੜੇ ਸਾਨੂੰ ਘੁਰਕੀਆਂ ਵੱਟਦੇ ਆ, ਘੂਰੀਆਂ ਵੱਟਦੇ ਆ। ਜੇ ਕੋਈ ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ। ਇੱਕ ਆਈਸੀਐਸਐਸ ਕੰਪਨੀ ਇਹੋ ਜਿਹੀ ਕੰਪਨੀ ਆ ਜਿਹਦੀ ਦੋ ਹਜ਼ਾਰ ਉੱਨੀ ਦੀਆਂ ਤਨਖਾਹਾਂ ਵੀ ਜਿਹੜੀਆਂ ਸਾਡੇ ਟੀ- ਟੀਚਰਾਂ ਦੀਆਂ ਪੈਂਡਿੰਗ ਆ, ਤਕਰੀਬਨ ਤਿੰਨ ਤਿੰਨ ਚਾਰ ਚਾਰ ਜਿਹੜੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਆ। ਏਰੀਅਰ ਜਿਹੜਾ ਵਾਧਾ ਪੰਜ ਪਰਸੈਂਟ ਕੀਤਾ ਸੀ ਪਿਛਲੀ ਸਰਕਾਰ ਨੇ, ਉਹ ਵੀ ਜਿਹੜਾ ਪੈਂਡਿੰਗ ਆ ਸਾਡਾ। ਤੇ ਸਾਡੀ ਉਹ ਮੰਗ ਹੈ, ਸਾਡੀ ਜਿਹੜੀ ਸਭ ਤੋਂ ਪਹਿਲਾਂ ਜੋਬ ਜਿਹੜੀ ਆ ਸਿਕਿਉਰ ਕੀਤੀ ਜਾਵੇ, ਜਿਹੜੀਆਂ ਹੋਮ ਦੇ ਵਿੱਚ ਨੇੜੇ ਬਦਲੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ। ਦੂਜੇ ਨੰਬਰ ਤੇ ਜਿਹੜੀ ਆ ਤਨਖਾਹ ਜਿਹੜੀ ਆ, ਉਹ ਸਾਡੀ ਪੱਕੀ ਜਿਹੜੀ ਆ ਤੇਤੀ ਹਜ਼ਾਰ ਪੰਜ ਸੌ ਪੰਜਾਹ ਰੁਪਏ ਸਾਡੀ ਮੰਗ ਆ, ਮੁੱਖ ਮੰਗ ਆ ਜਿਹੜੀ ਸਾਡੀ, ਉਹ ਕੀਤੀ ਜਾਵੇ, ਤਾਂ ਕਿ ਜਿਹੜਾ ਅਸੀਂ ਆਪਦੇ ਘਰ ਦੇ ਗੁਜ਼ਾਰੇ ਆ ਉਹ ਸਹੀ ਤਰੀਕੇ ਨਾਲ ਕਰਕੇ ਤੇ ਬੱਚਿਆਂ ਨੂੰ ਸਹੀ ਆਪਦੇ ਮਾਈਂਡ ਫਰੈਸ਼ ਹੋ ਕੇ ਜਿਹੜਾ ਅਸੀਂ ਬੱਚਿਆਂ ਨੂੰ ਪੜ੍ਹਾ ਸਕੀਏ।
ਪਿਛਲੇ ਅਠਤਾਲੀ ਦਿਨ ਪਹਿਲਾਂ ਅਸੀਂ ਡਬਲ ਬੈਂਚ ਤੋਂ ਕੇਸ ਜਿੱਤ ਚੁੱਕੇ ਹਾਂ। ਸਾਡੇ ਨਾਲ ਦੇ ਛੇ ਸੌ ਸੱਤ ਜਣਿਆਂ ਨੂੰ ਸਰਕਾਰ ਨੇ ਜੁਆਇਨ ਕਰਾ ਲਿਆ। ਅਸੀਂ ਚਾਰ ਸੌ ਗਿਆਰਾਂ ਬੰਦੇ ਇਹਨਾਂ ਤੋਂ ਅਪਾਇੰਟਮੈਂਟ ਲੈਟਰ ਲੈਣ ਲਈ ਭਟਕਦੇ ਫਿਰ ਰਹੇ ਹਾਂ। ਅਸੀਂ ਤਾਂ ਇੱਥੇ ਆਏ ਹਾਂ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਆਪਣੇ ਮਸਲਿਆਂ ਬਾਰੇ ਇਹਨਾਂ ਜਿਹੜੇ ਪਬਲਿਕ ਦੇ ਨੁਮਾਇੰਦੇ ਨੇ, ਇਹਨਾਂ ਨੇਤਾਵਾਂ ਨੂੰ ਸਵਾਲ ਕਰੋ। ਅਸੀਂ ਤਾਂ ਇਹਨਾਂ ਨੂੰ ਸਵਾਲ ਕਰਨ ਆਏ ਹਾਂ ਵੀ ਜਿਹੜੀ ਭਰਤੀ ਅਠਤਾਲੀ ਦਿਨ ਪਹਿਲਾਂ ਡਬਲ ਬੈਂਚ ਨੇ ਪੂਰੀ ਕਰਤੀ, ਉਹਨੂੰ ਤੁਸੀਂ ਕੀ ਰੋਕੀ ਬੈਠੇ ਹੋ?